ਮੁੱਖ ਮੰਤਰੀ ਸਾਹਿਬ ਨੇ ਅੱਜ ਦੇ ਆਪਣੇ ਭਾਸ਼ਣ ਦੇ ਵਿੱਚ ਚੰਡੀਗੜ੍ਹ ਦੇ ਉੱਤੇ ਹੱਕ ਦੀ ਗੱਲ ਰੱਖੀ। ਵੈਸੇ ਤੇ ਗੱਲ ਇਹ ਹੈ ਕਿ ਪੰਜਾਬ ਤੇ ਚੰਡੀਗੜ੍ਹ ਇੱਕੋ ਹੀ ਗੱਲ ਹੈ। ਚੰਡੀਗੜ੍ਹ ਪੰਜਾਬ ਦਾ ਹੀ ਹਿੱਸਾ ਹੈ, ਸੀ ਤੇ ਰਹੇਗਾ। ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਉਹ ਗੱਲ ਯਾਦ ਕਰਾਉਣਾ ਚਾਹੁੰਦਾ, ਜਦੋਂ ਕੇਂਦਰ ਨੇ ਹਰਿਆਣੇ ਨੂੰ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਦੀ ਦੇ ਲਈ ਜਗ੍ਹਾ ਦੇਣ ਦੀ ਗੱਲ ਕੀਤੀ ਸੀ, ਤੇ ਉਦੋਂ ਮੁੱਖ ਮੰਤਰੀ ਸਾਹਿਬ ਨੇ ਵੀ ਇੱਕ ਮੰਗ ਰੱਖ ਦਿੱਤੀ ਸੀਗੀ ਕਿ ਪੰਜਾਬ ਨੂੰ ਵੀ ਵੱਖਰੀ ਜਗ੍ਹਾ ਦਿੱਤੀ ਜਾਏ। ਕਿਉਂ ਮਾਨ ਸਾਹਿਬ, ਕਿਉਂ? ਚੰਡੀਗੜ੍ਹ ਪੰਜਾਬ ਦਾ ਹੈ ਔਰ ਚੰਡੀਗੜ੍ਹ ਤੇ ਪਹਿਲਾ ਹੱਕ ਵੀ ਪੰਜਾਬ ਦਾ ਹੈ। ਇਹ ਤੁਹਾਡੀ ਮਾੜੀ ਕਾਰਗੁਜ਼ਾਰੀ ਕਰਕੇ ਕੇਂਦਰ ਇੰਨਾ ਜਿਹੜਾ ਨਿਡਰ ਹੋ ਗਿਆ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਹੱਕ ਹਕੂਕਾਂ ਦੇ ਉੱਤੇ ਡਾਕੇ ਮਾਰ ਰਿਹਾ। ਉਹ ਭਾਵੇਂ ਬੀਬੀਐਮਬੀ ਹੋਵੇ, ਭਾਵੇਂ ਸੈਨੇਟ ਦੀਆਂ ਚੋਣਾਂ ਹੋਣ, ਜਾਂ ਜਿਸ ਤਰੀਕੇ ਦੇ ਨਾਲ ਐਸਵਾਈਐਲ ਦੇ ਮੁੱਦੇ ਦੇ ਉੱਤੇ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ। ਪਹਿਲਾਂ ਤੁਹਾਡੀ ਸਰਕਾਰ ਦੇ ਵੇਲੇ ਉਹਨਾਂ ਨੇ ਸੈਂਟਰ ਜਿਹੜਾ ਸਰਵਿਸ ਰੂਲ ਹੈ ਉਹ ਚੰਡੀਗੜ੍ਹ ਦੇ ਵਿੱਚ ਲਾਗੂ ਕੀਤਾ ਤੇ ਪੰਜਾਬ ਦਾ ਸਰਵਿਸ ਰੂਲ ਉੱਥੋਂ ਖਤਮ ਕੀਤਾ। ਏਡੇ ਕਮਜ਼ੋਰ ਤਰੀਕੇ ਦੇ ਨਾਲ ਜੇਕਰ ਅਸੀਂ ਆਪਣਾ ਪੱਖ ਰੱਖਾਂਗੇ ਤੇ ਚੰਡੀਗੜ੍ਹ ਤੋਂ ਅਸੀਂ ਆਪਣਾ ਹੱਕ ਪੱਕੇ ਤੌਰ ਤੇ ਗਵਾ ਵੀ ਸਕਦੇ ਹਾਂ, ਜਿਹੜਾ ਪੰਜਾਬ ਦੇ ਲਈ ਬੜਾ ਹਾਨੀਕਾਰਕ।
ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਾਰ ਸਾਲ ਬੀਤ ਜਾਣ ਦੇ ਬਾਅਦ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਯਾਦ ਆਇਆ ਤੇ ਸਟੇਜ ਤੇ ਉਹਨਾਂ ਨੇ ਐਲਾਨ ਕੀਤਾ ਕਿ ਜਿਹੜਾ ਦੋ ਹਜ਼ਾਰ ਬਾਈ ਦੇ ਅਨੇਕਾਂ ਚੋਣ ਵਾਅਦਿਆਂ ਚੋਂ ਇੱਕ ਸਭ ਤੋਂ ਵੱਡਾ ਚੋਣ ਵਾਅਦਾ ਜਿਹੜਾ ਸਾਡੀਆਂ ਮਾਤਾਵਾਂ ਭੈਣਾਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦਾ ਸੀ। ਕਹਿੰਦੇ ਜੀ ਹੁਣ ਜਿਹੜਾ ਬਜਟ ਹੈ ਆਖਰੀ ਸਾਲ ਦੇ ਵਿੱਚ, ਕਿਉਂਕਿ ਸਰਕਾਰ ਆ ਗਈ ਹੈ, ਹੁਣ ਸਰਕਾਰ ਦੇ ਵਿੱਚ ਘਬਰਾਹਟ ਹੈ, ਕਹਿੰਦੇ ਜੀ ਬਜਟ ਦੇ ਵਿੱਚ ਇਹ ਹਜ਼ਾਰ ਰੁਪਏ ਦੀ ਜਿਹੜੀ ਤਫਤੀਸ਼ ਹੈ ਉਹ ਰੱਖੀ ਜਾਏਗੀ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜੇ ਆਪਾਂ ਚਾਰ ਸਾਲ ਪਿਛਲੇ ਲਾ ਲਈਏ, ਇੱਕ ਸਾਲ ਅਗਲਾ ਲਾ ਲਈਏ, ਫਿਰ ਤਾਂ ਕੱਲੀ ਕੱਲੀ ਮਾਤਾ ਭੈਣ ਦਾ ਚਾਰ ਸਾਲਾਂ ਦਾ ਅੜਤਾਲੀ ਹਜ਼ਾਰ ਤੇ ਅਗਲੇ ਸਾਲ ਦਾ ਬਾਰਾਂ ਹਜ਼ਾਰ ਜੋੜ ਲਓ, ਸੱਠ ਹਜ਼ਾਰ ਪ੍ਰਤੀ ਮਹਿਲਾ ਬਣਦਾ। ਤਾਂ ਹੁਣ ਜਿਹੜਾ ਬਜਟ ਆਉਣਾ, ਇਹ ਬਜਟ ਦੇ ਵਿੱਚ ਸੱਠ ਹਜ਼ਾਰ ਰੁਪਈਆ ਇਹ ਕੱਲੀ ਕੱਲੀ ਮਾਤਾਵਾਂ ਭੈਣ ਦਾ ਰੱਖ ਕੇ ਉਹਦੇ ਹਿਸਾਬ ਨਾਲ ਬਜਟ ਬਣਾਇਆ ਜਾਏ, ਕਿਉਂਕਿ ਜੇ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਜੀ ਮਾਰਚ 'ਚ ਬਜਟ 'ਚ ਗੱਲ ਰੱਖ ਦਿਆਂਗੇ, ਮਈ ਜੂਨ ਤੋਂ ਦੇ ਦਿਆਂਗੇ, ਤੇ ਪੰਜ ਛੇ ਹਜ਼ਾਰ ਪੰਜ ਛੇ ਮਹੀਨੇ ਦੇਣਾ, ਪੰਜ ਛੇ ਹਜ਼ਾਰ ਦੇ ਕੇ ਖਹਿੜਾ ਨਹੀਂ ਛੁੱਟਣਾ। ਇਹ ਜਿਹੜੇ ਚੁਣਾਵੀ ਵਾਅਦੇ ਨੇ, ਕਿਉਂਕਿ ਇਹ ਵਾਲਾ ਜਿਹੜਾ ਵਾਅਦਾ ਸੀ ਇੱਕ ਹਜ਼ਾਰ ਰੁਪਈਏ ਦਾ, ਇਹਦਾ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਨੂੰ ਆਏ ਨੇ। ਤੇ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਇਸ ਗੱਲ ਉੱਤੇ ਪਹਿਰਾ ਦਿੱਤਾ ਕਿ ਲੋਕਾਂ ਨਾਲ ਕੋਈ ਵੀ ਵਾਅਦਾ ਕੀਤਾ ਜਾਵੇ ਉਹ ਪੂਰਾ ਹੋਣਾ ਚਾਹੀਦਾ। ਅਗਰ ਸ਼੍ਰੋਮਣੀ ਅਕਾਲੀ ਦਲ ਨੇ ਆਟਾ ਦਾਲ ਦੇਣ ਦੀ ਗੱਲ ਕੀਤੀ ਸੀ ਮਾਨ ਸਾਹਿਬ, ਤਾਂ ਪਹਿਲੀ ਕੈਬਨਿਟ ਮੀਟਿੰਗ 'ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਤੇ ਅਕਾਲੀ ਦਲ ਦੀ ਸਰਕਾਰ ਨੇ ਉਹਨੂੰ ਪਾਸ ਕਰਤਾ ਸੀ। ਜੇ ਮੁਫਤ ਬਿਜਲੀ ਦੀ ਗੱਲ ਕੀਤੀ, ਉਹ ਵੀ ਪਹਿਲੀ ਕੈਬਨਿਟ ਮੀਟਿੰਗ 'ਚ ਕਰਤੀ ਸੀ।
ਸੋ ਇਹ ਜਿਹੜੇ ਪੰਜਾਬੀਆਂ ਦੇ ਨਾਲ ਠੱਗੀ ਮਾਰਨ ਦਾ ਆਮ ਆਦਮੀ ਪਾਰਟੀ ਦਾ ਇੱਕ ਤਰੀਕਾ ਹੈ ਕਿ ਵਾਅਦਾ ਤਾਂ ਕੀਤਾ ਸੀ ਪੰਜ ਸਾਲ ਦਾ, ਦੇਣੇ ਸੀ ਸੱਠ ਹਜ਼ਾਰ ਰੁਪਏ, ਤੇ ਹੁਣ ਛੇ ਮਹੀਨੇ 'ਚ ਸਰਕਾਰ ਸੋਚਦੀ ਹੈ ਵੀ ਛੇ ਹਜ਼ਾਰ ਦੇ ਕੇ ਖਹਿੜਾ ਛੁਡਾ ਲਾਂਗੇ। ਇਹ ਸਾਡੀਆਂ ਮਾਤਾਵਾਂ ਦਾ, ਭੈਣਾਂ ਦਾ ਸਨਮਾਨ ਹੈ, ਉਹਨਾਂ ਦਾ ਹੱਕ ਹੈ ਤੇ ਹੱਕ ਪੂਰਾ ਮਿਲਣਾ ਚਾਹੀਦਾ। ਇਹ ਕੱਲਾ ਚੋਣਾਂ ਨੂੰ ਦੇਖ ਕੇ ਕਿ ਜੀ ਹੁਣ ਦੋ ਹਜ਼ਾਰ ਸਤਾਈ 'ਚ ਚੋਣਾਂ ਆ ਗਈਆਂ, ਫਿਰ ਕੋਈ ਨਵਾਂ ਲਾਰਾ ਲਾ ਦਈਏ। ਪੰਜਾਬੀ ਆਮ ਆਦਮੀ ਪਾਰਟੀ ਦੀ ਜਿਹੜੀ ਕਹਿਣੀ ਹੈ, ਜਿਹੜੀ ਕਰਨੀ ਹੈ, ਉਹਨੂੰ ਬਹੁਤ ਚੰਗੇ ਤਰੀਕੇ ਸਮਝ ਚੁੱਕੇ ਨੇ। ਸੋ ਹੁਣ ਪੰਜਾਬੀਆਂ ਨੇ ਲਾਰਿਆਂ ਦੇ ਵਿੱਚ ਨਹੀਂ ਆਉਣਾ। ਹਾਂ, ਜਿਹੜੇ ਪਿਛਲੇ ਵਾਅਦੇ ਨੇ ਉਹ ਵਾਅਦਾ ਪੂਰਾ ਹੋਣਾ ਚਾਹੀਦਾ। ਜੇ ਵਾਅਦੇ ਪੂਰੇ ਨਾ ਹੋਏ ਤਾਂ ਫਿਰ ਦੋ ਹਜ਼ਾਰ ਸਤਾਈ ਦਾ ਹਿਸਾਬ ਇਹ ਪੰਜਾਬ ਦੀ ਜਨਤਾ ਨੇ ਲੈਣਾ, ਤੇ ਜਨਤਾ ਜਦੋਂ ਹਿਸਾਬ ਲੈਂਦੀ ਹੈ ਮਾਨ ਸਾਹਿਬ, ਫਿਰ ਵੱਡੇ ਵੱਡੇ ਭੱਜ ਜਾਂਦੇ।
ਲੱਖਾਂ ਟਰੈਕਟਰ ਸਾਡਾ ਸੜਕਾਂ ਤੇ ਆਊਗਾ।
ਸਰਕਾਰ ਲਈ ਤਾਂ ਭਾਵੇਂ ਗਣਤੰਤਰ ਦਿਵਸ ਹੈ, ਪਰ ਇਹਦੇ ਵਿੱਚੋਂ ਗਣ ਅਰਥਾਤ ਲੋਕ ਉਹ ਗਾਇਬ ਨੇ। ਸਰਕਾਰ ਜਿਸ ਤਰ੍ਹਾਂ ਹਰ ਰੋਜ਼ ਉਦੋਂ ਹੀ ਪਤਾ ਲੱਗਦਾ ਕੋਈ ਨਵਾਂ ਨਵੇਂ ਤੋਂ ਨਵਾਂ ਕਾਨੂੰਨ ਕੱਢ ਕੇ ਲੈ ਆਉਂਦੀ ਹੈ, ਜਿਹਦੇ ਨਾਲ ਹਰ ਚੀਜ਼ ਕਾਰਪੋਰੇਟ ਦੇ ਹੱਥਾਂ 'ਚ ਦੇਣ ਦੀ ਤਿਆਰੀ ਹੈ। ਹੁਣ ਉਹਨਾਂ ਨੇ ਹਾਲੇ ਤੱਕ ਬਿਜਲੀ ਸੋਧ ਬਿੱਲ ਦਿੱਤਾ ਹੈ, ਸੀਡ ਬਿੱਲ ਦਿੱਤਾ ਹੈ, ਮਨਰੇਗਾ ਨੂੰ ਜੀ ਰਾਮ ਜੀ ਬਣਾਤਾ, ਔਰ ਇਸੇ ਤਰ੍ਹਾਂ ਰੋਜ਼ ਜਿਹੜੇ ਕਾਨੂੰਨ ਆ ਰਹੇ ਨੇ ਨਵੇਂ, ਹੈਂ ਲੇਬਰ ਕੋਡ, ਚਾਰ ਲੇਬਰ ਕੋਡ ਨੇ, ਤੇ ਇਹ ਸਾਰਾ ਕੁਝ ਜਿਹੜਾ ਹੈ ਇਹ ਕਾਰਪੋਰੇਟ ਦੇ ਹੱਥਾਂ 'ਚ ਦੇਣ ਵਾਸਤੇ, ਕਾਰਪੋਰੇਟਸ ਨੂੰ ਪਾਲਣ ਵਾਸਤੇ ਸਰਕਾਰ ਦੇਈ ਜਾ ਰਹੀ ਹੈ। ਅੱਜ ਸਾਰੇ ਦੇਸ਼ ਵਿੱਚ ਅਸੀਂ ਐਸਕੇਐਮ ਵੱਲੋਂ ਆਪਣੇ ਢੰਗ ਨਾਲ ਉਹਦਾ ਉਹਨਾਂ ਦਾ ਵਿਰੋਧ ਕਰਨ ਵਾਸਤੇ ਟਰੈਕਟਰ ਮਾਰਚ ਕਰ ਰਹੇ ਹਾਂ, ਕਿਤੇ ਮੋਟਰਸਾਈਕਲਾਂ ਦੇ ਨਾਲ ਜਲੂਸ ਨਿਕਲ ਰਹੇ ਨੇ, ਹਰ ਸਟੇਟ 'ਚ ਹੋ ਰਿਹਾ, ਇਕੱਲਾ ਇੱਥੇ ਪੰਜਾਬ 'ਚ ਨਹੀਂ। ਪੰਜਾਬ ਵਿੱਚ ਅੱਜ ਪਤਾ ਨਹੀਂ ਕਿੰਨੇ ਥਾਈਂ ਇਹ ਹਰ ਤਹਿਸੀਲ ਪੱਧਰ ਤੇ ਇਹ ਇਸੇ ਤਰ੍ਹਾਂ ਟਰੈਕਟਰ ਮਾਰਚ ਹੋਣੇ ਆ। ਇਹ ਇੱਥੇ ਦੇ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਜਿਸ ਪਾਸੇ ਨੂੰ ਮੋਦੀ ਸਰਕਾਰ ਚੱਲੀ ਹੈ, ਰਹਿਣਾ ਕੱਖ ਨਹੀਂ, ਸਾਰਾ ਕੁਝ ਕਾਰਪੋਰੇਟ ਦੇ ਹੱਥਾਂ 'ਚ ਚਲਾ ਜਾਣਾ, ਫਿਰ ਬਾਅਦ 'ਚ ਸਾਡੇ ਕੋਲ ਕੁਝ ਕਹਿਣ ਨੂੰ ਰਹਿਣਾ ਨਹੀਂ। ਇਸ ਕਰਕੇ ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਖਾਸ ਤੌਰ ਤੇ ਵੀ ਹੁਣ ਘਰਾਂ ਤੋਂ ਬਾਹਰ ਨਿਕਲੋ, ਹੁਣ ਐ ਨਹੀਂ ਹੈ ਸੰਗ ਕੇ ਨਹੀਂ ਚੱਲਣਾ ਕੰਮ। ਜਿਹੜੀ ਦਿੱਲੀ ਮੋਰਚਾ ਸੀ ਉਸੇ ਤਰ੍ਹਾਂ ਉਸੇ ਤਰਜ਼ ਦੇ ਉੱਤੇ ਹੁਣ ਵੱਡੇ ਮੋਰਚੇ ਦੀ ਤਿਆਰੀ ਲਈ ਇਹ ਇੱਕ ਐਕਸਰਸਾਈਜ਼ ਹੈ। ਇਹਦੇ 'ਚ ਵੱਧ ਚੜ੍ਹ ਕੇ ਹੁਮ ਹੁਮਾ ਕੇ ਇਹਦੇ 'ਚ ਸ਼ਾਮਲ ਹੋਵੋ। ਔਰ ਅੱਜ ਬਦਕਿਸਮਤੀ ਨਾਲ ਕੋਈ ਡੈਮੋਕ੍ਰੇਸੀ ਨਹੀਂ, ਕੋਈ ਗਣਤੰਤਰ ਨਹੀਂ, ਇਹ ਸਾਰਾ ਕੁਝ ਜਿਹੜਾ ਸਰਕਾਰੀ ਤੰਤਰ ਹੈ ਉਹ ਉਹਦੀ ਸਰਕਾਰ ਦੀਆਂ ਇਹਨਾਂ ਪਾਲਿਸੀਜ਼ ਦੀ ਜਿੱਥੇ ਵਿਰੋਧ ਕਰਦੇ ਹਾਂ ਉੱਥੇ ਨਿੰਦਾ ਵੀ ਕਰਦੇ ਹਾਂ। ਅੱਜ ਟਰੈਕਟਰ ਮਾਰਚ ਹੋਏਗਾ, ਤੁਸੀਂ ਦੇਖੋਗੇ ਕਿਸ ਤਰ੍ਹਾਂ।